ਹਾਂਜੀ ਦੋਸਤੋ, ਮੈਂ ਪਿੰਡਾਂ ਵਾਲੇ ਰਾਹ ਵਿੱਚੋਂ ਦੀ ਲੰਘ ਰਿਹਾ ਸੀ, ਮੈਂ ਕਿਉਂ ਨਾ ਇੱਕ ਤੁਹਾਨੂੰ ਇੱਥੇ ਦਰਸ਼ਨ ਕਰਾਏ ਜਾਣ। ਬੜੀ ਯਾਰ ਦੇਖਣ ਨੂੰ ਬੜਾ ਸੋਹਣਾ ਲੱਗਦਾ, ਤੁਹਾਨੂੰ ਦਿਖਾਉਣਾ। ਚਲੋ ਮੈਂ ਨਿਕਲ ਕੇ ਗੱਡੀ ਚੋਂ ਬਾਹਰ। ਦੇਖੋ ਆਲਾ ਦੁਆਲਾ ਕਿੰਨਾ ਘੈਂਟ ਲੱਗਦਾ ਹੈ, ਰੋਡ ਐ ਚਿਣੇ ਪਏ ਨੇ ਬਿਲਕੁਲ। ਤੇ ਇੱਧਰ ਦੇਖੋ, ਤੁਹਾਨੂੰ ਮੈਂ ਹੋਰ ਚੀਜ਼ ਦਿਖਾਉਣਾ ਇੱਕ। ਦੇਖੋ ਦੂਰ ਤੱਕ ਇਹਨਾਂ ਨੇ ਹੁਣ ਇਹ ਕਣਕ ਦੀ ਵਢਾਈ ਕੀਤੀ ਹੈ, ਹਨਾ। ਐ ਗੱਠਾਂ ਬਣਾ ਕੇ ਦੇਖੋ, ਨਾੜਾਂ ਦੀਆਂ ਐ ਗੱਠਾਂ ਬਣਾ ਕੇ ਐ ਰੱਖ ਦਿੰਦੇ ਨੇ। ਚਿਣੇ ਪਏ ਨੇ ਦੇਖੋ ਕਿਵੇਂ ਗੱਠਾਂ। ਕਾਰਾਂ ਵੀ ਤੁਹਾਨੂੰ ਇੱਥੇ ਦੇਖੋ ਟਾਵੇਂ ਟੇਲੀਆਂ ਕਾਰਾਂ ਦਿਖਣਗੀਆਂ। ਬਿਊਟੀ ਦੇਖੋ ਤੁਸੀਂ ਕਨੇਡਾ ਦੀ ਬਿਊਟੀ, ਸ਼ਾਂਤੀ ਦੇਖੋ, ਪੂਰੀ ਸ਼ਾਂਤੀ ਹੈ, ਪੂਰੀ ਸ਼ਾਂਤੀ। ਦਿਲ ਲੱਗਦਾ ਇੱਥੇ ਆ ਕੇ। ਲਓ, ਇੱਕ ਕਾਰ ਹੋਰ ਆ ਰਹੀ ਹੈ।